ਹਾਂਜੀ, ਮੈਂ ਕਾਮਰੇਡ ਗੁਰਪ੍ਰੀਤ ਰੂੜੇਕੇ, ਮਜ਼ਦੂਰ ਮੁਕਤੀ ਮੋਰਚੇ ਦਾ ਸੂਬਾਈ ਆਗੂ ਹਾਂ। ਅੱਜ ਜਿਹੜੀਆਂ ਜਥੇਬੰਦੀਆਂ ਨੇ, ਇਹਦੇ ਵਿੱਚ ਦਲਿਤ ਅਤੇ ਮਜ਼ਦੂਰ ਮੁਕਤੀ ਮੋਰਚਾ ਔਰ ਭਾਈ ਲਾਲੋ ਪੰਜਾਬੀ ਮੰਚ ਹੈ, ਇੱਕ ਮਨਰੇਗਾ ਮਜ਼ਦੂਰ ਯੂਨੀਅਨ ਹੈ, ਤਿੰਨ ਜਥੇਬੰਦੀਆਂ ਵੱਲੋਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ, ਕਿਉਂਕਿ ਤੁਹਾਨੂੰ ਪਤਾ ਪਿਛਲੇ ਵੀਹ ਦਿਨਾਂ ਤੋਂ ਪੰਜਾਬ ਦੇ ਅੰਦਰ ਜਿਹੜੇ ਹੜ੍ਹ ਆਏ ਹੋਏ ਨੇ, ਖਾਸ ਕਰਕੇ ਜਿਹੜੇ ਬਰਨਾਲੇ ਦੇ ਪਿੰਡਾਂ ਦੇ ਵਿੱਚ ਅੱਜ ਵੱਡੀ ਗਿਣਤੀ 'ਚ ਮਜ਼ਦੂਰ ਇਕੱਠੇ ਹੋਏ ਨੇ। ਇਹਨਾਂ ਮਜ਼ਦੂਰਾਂ ਦਾ ਵੀ ਬਹੁਤ ਵੱਡੀ ਪੱਧਰ ਤੇ ਨੁਕਸਾਨ ਹੋਇਆ। ਬਹੁਤ ਸਾਰੇ ਘਰਾਂ ਦੇ ਵਿੱਚ ਛੱਤਾਂ ਚੋ ਰਹੀਆਂ ਨੇਗੀਆਂ, ਜਿਵੇਂ ਕਿ ਪਿਛਲੇ ਦਿਨੀ ਖਾਸ ਕਰਕੇ ਮੌੜ ਨਾਭੇ ਦੇ ਵਿੱਚ ਦੋ ਮੌਤਾਂ ਛੱਤ ਡਿੱਗਣ ਨਾਲ ਮੌਤਾਂ ਹੋਈਆਂ ਨੇਗੀਆਂ। ਇਵੇਂ ਜੇਕਰ ਪੂਰੇ ਬਰਨਾਲੇ ਦੇ ਪਿੰਡਾਂ ਦੇ ਵਿੱਚ ਜਿਹੜੇ ਮਜ਼ਦੂਰਾਂ ਦੀ ਵੀ ਬਹੁਤ ਮਾੜੀ ਹਾਲਤ ਹੈ, ਉਹਨਾਂ ਦੇ ਘਰ ਡਿੱਗ ਰਹੇ ਨੇ, ਉਹਨਾਂ ਦੇ ਮਾਲ ਪਸ਼ੂਆਂ ਲਈ ਚਾਰਾ ਨਹੀਂ ਹੈਗਾ, ਉਹਨਾਂ ਲਈ ਰਾਸ਼ਨ ਨਹੀਂ ਹੈਗਾ, ਕਿਉਂਕਿ ਉਹਨਾਂ ਦੀ ਦਿਹਾੜੀ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਹੁੰਦਾ। ਇਸ ਕਰਕੇ ਅਸੀਂ ਡੀਸੀ ਤੋਂ ਇਹਨਾਂ ਜਥੇਬੰਦੀਆਂ ਵੱਲੋਂ ਮੰਗ ਪੱਤਰ ਦੇ ਕੇ ਮੰਗ ਕੀਤੀ ਜਾ ਰਹੀ ਹੈ ਕਿ ਮਜ਼ਦੂਰਾਂ ਦੀ ਵੀ ਸਾਰ ਲਈ ਜਾਵੇ। ਜਿਵੇਂ ਤੁਸੀਂ ਮਤਲਬ ਦੂਜੇ ਆਪਣੇ ਜ਼ਿਲ੍ਹਿਆਂ 'ਚ ਜਾ ਜਾ ਕੇ ਹਮਾਇਤ ਕਰਦੇ ਹੋਗੇ, ਅਖਬਾਰਾਂ 'ਚ ਪ- ਆਪਣਾ ਪ੍ਰਚਾਰ ਕਰ ਰਹੇ ਹੋ, ਸੋਸ਼ਲ ਮੀਡੀਆ 'ਤੇ ਪ੍ਰਚਾਰ ਕਰ ਰਹੇ ਹੋ। ਅਸੀਂ ਵੇਖ ਰਹੇ ਹਾਂ ਵੀ ਪਿਛਲੇ ਦਿਨਾਂ ਦੇ ਵਿੱਚ ਸਾਡੇ ਖਾਸ ਕਰਕੇ ਬਰਨਾਲੇ ਦੀਆਂ ਬਸਤੀਆਂ ਦੇ ਲੋਕ ਆਏ, ਉਹ ਇੱਥੇ ਐਸਡੀਐਮ ਨੂੰ ਰੈੱਡ ਕਰਾਸ ਦੇ ਵਿੱਚ ਮਿੰਨਤਾਂ ਤਰਲੇ ਕਰਕੇ ਗਏ ਨੇ ਵੀ ਸਾਨੂੰ ਤਰਪਾਲਾਂ ਦਿਓ, ਸਾਡੇ ਘਰ ਡਿੱਗਣ ਵਾਲੇ ਨੇ। ਕਿਸੇ ਨੇ ਉਹਨਾਂ ਦੀ ਸਾਰ ਨਹੀਂ ਲਈ। ਇਸ ਕਰਕੇ ਅੱਜ ਜਥੇਬੰਦੀਆਂ ਵੱਲੋਂ ਮੰਗ ਪੱਤਰ ਦਿੱਤਾ ਗਿਆ ਔਰ ਆਉਣ ਵਾਲੇ ਸਮੇਂ 'ਚ ਜੇਕਰ ਪ੍ਰਸ਼ਾਸਨ ਨੇ ਮਜ਼ਦੂਰਾਂ ਦੀ ਗੱਲ ਨਾ ਸੁਣੀ ਤਾਂ ਸੰਘਰਸ਼ ਨੂੰ ਵੱਡਾ ਕੀਤਾ ਜਾਵੇ।
ਮੈਂ ਜੀਵਨ ਸਿੰਘ ਬਿਲਾਸਪੁਰ, ਦਲਿਤ ਅਤੇ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਦੇ ਆਗੂ।
ਕੀ ਕਹਿਣਾ ਚਾਹਣਾ, ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ?
ਅੱਜ ਇਹਦੇ ਨਾਲ ਕੀ ਮ- ਮੀਂਹ ਪੈਣ ਨਾਲ ਇਹਦੇ ਨਾਲ ਕੀ ਮਜ਼ਦੂਰਾਂ ਦੀ ਜਿਹੜੀ ਹਾਲਤ ਆ, ਜਿਹੜਾ ਲਗਾਤਾਰ ਇਹਦੇ ਨਾਲ ਕੀ ਪੰਦਰਾਂ ਵੀਹ ਦਿਨਾਂ ਤੋਂ ਮੀਂਹ ਪੈ ਰਿਹਾ, ਮਜ਼ਦੂਰਾਂ ਦੀ ਜਿਹੜੀ ਹਾਲਤ ਆ ਉਹ ਬਹੁਤ ਜ਼ਿਆਦਾ ਖਰਾਬ ਹੋ ਰਹੀ ਆ। ਇਹਨਾਂ ਨੂੰ ਜਿਹੜਾ ਰੋਟੀ ਪਾਣੀ ਨੂੰ ਵੀ ਇਹ ਬਹੁਤ ਔਖੇ ਹੋ ਗਏ, ਇਹਨਾਂ ਦੇ ਚੁੱਲ੍ਹੇ ਚੱਲਣੇ ਮੁਸ਼ਕਲ ਹੋ ਗਏ। ਸਰਕਾਰ ਇਹਨਾਂ ਦੀ ਮਦਦ ਕਰੇ, ਇਹਨਾਂ ਨੂੰ ਆਰਥਿਕ ਤੌਰ ਤੇ ਸਹਾਇਤਾ ਦੇਵੇ ਤਾਂ ਕਿ ਇਹਨਾਂ ਦੇ ਜਿਹੜੇ ਚੁੱਲ੍ਹੇ ਪਾਣੀ ਆ, ਚੁੱਲ੍ਹਾ ਰੋਟੀ ਪਾਣੀ ਉਹ ਚੱਲ ਸਕੇ।
ਅੱਜ ਜਿਹੜਾ ਡੀਸੀ ਬਰਨਾਲਾ ਨੂੰ ਮੰਗ ਪੱਤਰ ਦਿੱਤਾ, ਕਿਹੜੀਆਂ ਮੰਗਾਂ ਹੈਗੀਆਂ?
ਇਹ ਇਹਦੇ ਨਾਲ ਕਿ ਜਿਹੜੇ ਮਕਾਨ ਮੀਂਹ ਦੇ ਦੌਰਾਨ ਢਹੇ ਆ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਇਹਦਾ ਮੁਆਇਨਾ ਕੀਤਾ ਜਾਵੇ ਪਿੰਡਾਂ 'ਚ, ਤੇ ਇਹਦੀ ਇਹਦੇ ਨਾਲ ਜਿਹੜੀ ਫੁੱਲ ਫਲੈਟ ਆ ਜਾਂ ਪ੍ਰਸ਼ਾਸਨ ਨੂੰ ਜਿਹੜੇ ਪਟਵਾਰੀ ਆ ਜਾਂ ਪੂਰਾ ਫੁੱਲ ਇਹਦੇ ਨਾਲ ਕਿ ਪ੍ਰਸ਼ਾਸਨ ਆ, ਉਹਦਾ ਦਾ ਸਾਰਾ ਮੁਆਇਨਾ ਕਰਕੇ ਜਿਨ੍ਹਾਂ ਦੇ ਇਹਦੇ ਨਾਲ ਕਿ ਢਹੇ ਮਕਾਨ ਆ, ਜਿਨ੍ਹਾਂ ਦੇ ਚੁੰਦੇ ਆ ਮਕਾਨ, ਜਿਨ੍ਹਾਂ ਦੀਆਂ ਛੱਤਾਂ ਦੀ ਹਾਲਤ ਮਾੜੀ ਆ, ਉਹਨਾਂ ਨੂੰ ਮੁਆਵਜ਼ਾ ਘੱਟੋ ਘੱਟ ਪੰਜ ਲੱਖ ਰੁਪਈਆ ਦਿੱਤਾ ਜਾਵੇ।
ਕਿਹੜੇ ਕਿਹੜੇ ਪਿੰਡ ਦੀ ਗੱਲ ਕਰ ਰਹੇ ਹੋ?
ਇਹ ਤਾਂ ਇਹਦੇ ਨਾਲ ਕਿ ਬਰਨਾਲੇ ਜ਼ਿਲ੍ਹੇ ਦੇ ਤਕਰੀਬਨ ਇਹਦੇ ਨਾਲ ਕਿ ਸਾਰੇ ਪਿੰਡ ਹੀ ਹੈਗੇ ਆ, ਜਿਨ੍ਹਾਂ ਜਿਹਦੇ ਨਾਲ ਕਿ ਮਜ਼ਦੂਰਾਂ ਦੇ ਇਹਦੇ ਨਾਲ ਕਿ ਹਰੇਕ ਪਿੰਡ ਦੇ ਵਿੱਚ ਪੰਜ, ਦਸ, ਪੰਦਰਾਂ, ਵੀਹ ਇਹਦੇ ਨਾਲ ਘਰ ਢਹੇ ਹੋਏ ਆ ਹਰੇਕ ਪਿੰਡ ਦੇ ਵਿੱਚ।
ਮੈਂ ਆ ਪਰਮਜੀਤ ਕੌਰ ਗੁੰਮਟੀ। ਅੱਜ ਦਾ ਜਿਹੜਾ ਅਸੀਂ ਫੌਰੀ ਐਕਸ਼ਨ ਲਿਆ ਗਾ, ਇਹ ਹੜ੍ਹਾਂ ਤੋਂ ਪ੍ਰਭਾਵਿਤ ਲੋਕ ਜਿਨ੍ਹਾਂ ਦੇ ਬਰਸਾਤਾਂ ਕਾਰਨ ਘਰ ਨੇ ਜਿਹੜੇ ਡਿੱਗ ਚੁੱਕੇ ਨੇ, ਛੱਤਾਂ ਨੂੰ ਤਰੇੜਾਂ ਜਿਹੜੇ ਬਹੁਤਿਆਂ ਨੂੰ ਆ ਚੁੱਕੀਆਂ ਨੇ, ਬਹੁਤੇ ਡਿੱਗ ਵੀ ਚੁੱਕੇ ਨੇ, ਪਰ ਇੱਥੋਂ ਦੇ ਪ੍ਰਸ਼ਾਸਨ ਨੇ ਅਜੇ ਤੱਕ ਸਾਡੇ ਪਿੰਡਾਂ ਦੇ ਵਿੱਚ ਜਾ ਕੇ ਮਜ਼ਦੂਰਾਂ ਦੀ ਕੋਈ ਸਾਰ ਨਹੀਂ ਲਈ, ਜਦੋਂ ਕਿ ਬਾਅਦ ਵਿੱਚ ਪਹੁੰਚਣ ਦਾ ਕੀ ਫਾਇਦਾ ਜਦੋਂ ਮੌਤ ਹੋ ਜਾਂਦੀ ਆ।
ਹੱਕ ਤਾਂ ਹੁਣ ਬਣਦਾ ਫੌਰੀ ਤੌਰ ਤੇ ਉਹਨਾਂ ਦੀ ਮਦਦ ਕਰੇ ਤਾਂ ਕਿ ਉਹ ਆਪਣੇ ਜਿਹੜੇ ਘਰ ਦੀਆਂ ਚੋਂਦੀਆਂ ਛੱਤਾਂ ਨੇ ਉਹਨਾਂ ਨੂੰ ਬਦਲ ਸਕਣ, ਜਿਹੜੀਆਂ ਡਿੱਗ ਚੁੱਕੀਆਂ ਛੱਤਾਂ ਨੇ ਉਹਨਾਂ ਦੀ ਨਵੇਂ ਸਿਰੇ ਤੋਂ ਉਸਾਰੀ ਕਰ ਸਕਣ। ਕੋਈ ਰਾਸ਼ਨ ਦਾ ਪ੍ਰਬੰਧ ਨਹੀਂ, ਕੋਈ ਕਾਗਜ਼ ਦਾ ਪ੍ਰਬੰਧ ਨਹੀਂ। ਅਸੀਂ ਇਹੀ ਮੰਗ ਕਰਦੇ ਹਾਂ, ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ, ਇਹੀ ਮੰਗ ਆ ਕਿ ਫੌਰੀ ਤੌਰ ਤੇ ਇਹਨਾਂ ਨੂੰ ਜਿਹੜਾ ਪੈਕੇਜ ਆ ਦਿੱਤਾ ਜਾਵੇ ਤਾਂ ਕਿ ਜਿਨ੍ਹਾਂ ਦੀ ਆਹ ਆਰਥਿਕ ਹਾਲਤ ਆ ਕਿਰਤੀ ਲੋਕਾਂ ਦੀ, ਮਜ਼ਦੂਰਾਂ ਲੋਕਾਂ ਦੀ ਸੁਧਰ ਸਕੇ।
ਹਾਂਜੀ, ਮੈਂ ਕਾਮਰੇਡ ਗੁਰਪ੍ਰੀਤ ਰੂੜੇਕੇ, ਮਜ਼ਦੂਰ ਮੁਕਤੀ ਮੋਰਚੇ ਦਾ ਸੂਬਾਈ ਆਗੂ ਹਾਂ। ਅੱਜ ਜਿਹੜੀਆਂ ਜਥੇਬੰਦੀਆਂ ਨੇ, ਇਹਦੇ ਵਿੱਚ ਦਲਿਤ ਅਤੇ ਮਜ਼ਦੂਰ ਮੁਕਤੀ ਮੋਰਚਾ ਔਰ ਭਾਈ ਲਾਲੋ ਅ, ਪੰਜਾਬੀ ਮੰਚ ਹੈ, ਇੱਕ ਮਨਰੇਗਾ ਮਜ਼ਦੂਰ ਯੂਨੀਅਨ ਹੈ, ਤਿੰਨ ਜਥੇਬੰਦੀਆਂ ਵੱਲੋਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ, ਕਿਉਂਕਿ ਤੁਹਾਨੂੰ ਪਤਾ ਪਿਛਲੇ ਵੀਹ ਦਿਨਾਂ ਤੋਂ ਪੰਜਾਬ ਦੇ ਅੰਦਰ ਜਿਹੜੇ ਹੜ੍ਹ ਆਏ ਹੋਏ ਨੇ, ਖਾਸ ਕਰਕੇ ਜਿਹੜੇ ਬਰਨਾਲੇ ਦੇ ਪਿੰਡਾਂ ਦੇ ਵਿੱਚ ਅੱਜ ਵੱਡੀ ਗਿਣਤੀ 'ਚ ਮਜ਼ਦੂਰ ਇਕੱਠੇ ਹੋਏ ਨੇ। ਇਹਨਾਂ ਮਜ਼ਦੂਰਾਂ ਦਾ ਵੀ ਬਹੁਤ ਵੱਡੀ ਪੱਧਰ ਤੇ ਨੁਕਸਾਨ ਹੋਇਆ। ਬਹੁਤ ਸਾਰੇ ਘਰਾਂ ਦੇ ਵਿੱਚ ਅ, ਛੱਤਾਂ ਚੋ ਰਹੀਆਂ ਨੇਗੀਆਂ, ਜਿਵੇਂ ਕਿ ਪਿਛਲੇ ਦਿਨੀ ਖਾਸ ਕਰਕੇ ਮੌੜ ਨਾਭੇ ਦੇ ਵਿੱਚ ਦੋ ਮੌਤਾਂ, ਛੱਤ ਡਿੱਗਣ ਨਾਲ ਮੌਤਾਂ ਹੋਈਆਂ ਨੇਗੀਆਂ। ਇਵੇਂ ਜੇਕਰ ਪੂਰੇ ਬਰਨਾਲੇ ਦੇ ਪਿੰਡਾਂ ਦੇ ਵਿੱਚ ਜਿਹੜੇ ਮਜ਼ਦੂਰਾਂ ਦੀ ਵੀ ਬਹੁਤ ਮਾੜੀ ਹਾਲਤ ਹੈ, ਉਹਨਾਂ ਦੇ ਘਰ ਡਿੱਗ ਰਹੇ ਨੇ, ਉਹਨਾਂ ਦੇ ਮਾਲ ਪਸ਼ੂਆਂ ਲਈ ਚਾਰਾ ਨਹੀਂ ਹੈਗਾ, ਉਹਨਾਂ ਲਈ ਰਾਸ਼ਨ ਨਹੀਂ ਹੈਗਾ, ਕਿਉਂਕਿ ਇਹਨਾਂ ਦੀ ਦਿਹਾੜੀ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਹੁੰਦਾ। ਇਸ ਕਰਕੇ ਅਸੀਂ ਡੀਸੀ ਤੋਂ ਇਹਨਾਂ ਜਥੇਬੰਦੀਆਂ ਵੱਲੋਂ ਮੰਗ ਪੱਤਰ ਦੇ ਕੇ ਮੰਗ ਕੀਤੀ ਜਾ ਰਹੀ ਹੈ ਕਿ ਮਜ਼ਦੂਰਾਂ ਦੀ ਵੀ ਸਾਰ ਲਈ ਜਾਵੇ। ਜਿਵੇਂ ਤੁਸੀਂ ਮਤਲਬ ਦੂਜੇ ਸ- ਆਪਣੇ ਜ਼ਿਲ੍ਹਿਆਂ 'ਚ ਜਾ ਜਾ ਕੇ ਹਮਾਇਤ ਕਰਦੇ ਹੋਗੇ, ਅਖਬਾਰਾਂ 'ਚ ਪ- ਪ- ਆਪਣਾ ਪ੍ਰਚਾਰ ਕਰ ਰਹੇ ਹੋ, ਸੋਸ਼ਲ ਮੀਡੀਆ ਤੇ ਪ੍ਰਚਾਰ ਕਰ ਰਹੇ ਹੋ, ਅਸੀਂ ਵੇਖ ਰਹੇ ਹਾਂ ਵੀ ਪਿਛਲੇ ਦਿਨਾਂ ਦੇ ਵਿੱਚ ਸਾਡੇ ਖਾਸ ਕਰਕੇ ਬਰਨਾਲੇ ਦੀਆਂ ਬਸਤੀਆਂ ਦੇ ਲੋਕ ਆਏ, ਉਹ ਇੱਥੇ ਐਸਡੀਐਮ ਨੂੰ ਰੈੱਡ ਕਰਾਸ ਦੇ ਵਿੱਚ ਮਿੰਨਤਾਂ ਤਰਲੇ ਕਰਕੇ ਗਏ ਨੇ ਵੀ ਸਾਨੂੰ ਤਰਪਾਲਾਂ ਦਿਓ, ਸਾਡੇ ਘਰ ਡਿੱਗਣ ਵਾਲੇ ਨੇ। ਕਿਸੇ ਨੇ ਉਹਨਾਂ ਦੀ ਸਾਰ ਨਹੀਂ ਲਈ। ਇਸ ਕਰਕੇ ਅੱਜ ਜਥੇਬੰਦੀਆਂ ਵੱਲੋਂ ਮੰਗ ਪੱਤਰ ਦਿੱਤਾ ਗਿਆ ਔਰ ਆਉਣ ਵਾਲੇ ਸਮੇਂ 'ਚ ਜੇਕਰ ਪ੍ਰਸ਼ਾਸਨ ਨੇ ਮਜ਼ਦੂਰਾਂ ਦੀ ਗੱਲ ਨਾ ਸੁਣੀ ਤਾਂ ਸੰਘਰਸ਼ ਨੂੰ ਵੱਡਾ ਕੀਤਾ ਜਾਵੇਗਾ।
ਮੈਂ ਜੀਵਨ ਸਿੰਘ ਬਿਲਾਸਪੁਰ, ਦਲਿਤ ਅਤੇ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਦੇ ਆਗੂ।
ਕੀ ਕਹਿਣਾ ਚਾਹਣਾ, ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ?
ਅੱਜ ਇਹਦੇ ਨਾਲ ਕਿ ਮ- ਮੀਂਹ ਪੈਣ ਨਾਲ ਇਹਦੇ ਨਾਲ ਕਿ ਮਜ਼ਦੂਰਾਂ ਦੀ ਜਿਹੜੀ ਹਾਲਤ ਆ, ਜਿਹੜਾ ਲਗਾਤਾਰ ਇਹਦੇ ਨਾਲ ਕਿ ਪੰਦਰਾਂ ਵੀਹ ਦਿਨਾਂ ਤੋਂ ਮੀਂਹ ਪੈ ਰਿਹਾ, ਮਜ਼ਦੂਰਾਂ ਦੀ ਜਿਹੜੀ ਹਾਲਤ ਆ ਉਹ ਬਹੁਤ ਜ਼ਿਆਦਾ ਖਰਾਬ ਹੋ ਰਹੀ ਆ। ਇਹਨਾਂ ਨੂੰ ਜਿਹੜਾ ਰੋਟੀ ਪਾਣੀ ਇਹਨੂੰ ਵੀ ਇਹ ਬਹੁਤ ਔਖੇ ਹੋ ਗਏ, ਇਹਨਾਂ ਦੇ ਚੁੱਲ੍ਹੇ ਚੱਲਣੇ ਮੁਸ਼ਕਲ ਹੋ ਗਏ। ਸਰਕਾਰ ਇਹਨਾਂ ਦੀ ਮਦਦ ਕਰੇ, ਇਹਨਾਂ ਨੂੰ ਆਰਥਿਕ ਤੌਰ ਤੇ ਸਹਾਇਤਾ ਦੇਵੇ ਤਾਂ ਕਿ ਇਹਨਾਂ ਦੇ ਜਿਹੜੇ ਚੁੱਲ੍ਹੇ ਪਾਣੀ ਆ, ਚੁੱਲ੍ਹਾ ਰੋਟੀ ਪਾਣੀ ਉਹ ਚੱਲ ਸਕੇ।
ਅੱਜ ਜਿਹੜਾ ਡੀਸੀ ਬਰਨਾਲਾ ਨੂੰ ਮੰਗ ਪੱਤਰ ਦਿੱਤਾ, ਕਿਹੜੀਆਂ ਮੰਗਾਂ ਹੈਗੀਆਂ?
ਇਹ ਇਹਦੇ ਨਾਲ ਕਿ ਜਿਹੜੇ ਮਕਾਨ ਮੀਂਹ ਦੇ ਦੌਰਾਨ ਢਹੇ ਆ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਇਹਦਾ ਮੁਆਇਨਾ ਕੀਤਾ ਜਾਵੇ ਪਿੰਡਾਂ 'ਚ, ਤੇ ਇਹਦੀ ਇਹਦੇ ਨਾਲ ਜਿਹੜੀ ਫੁੱਲ ਫਲੈਟ ਆ ਜਾਂ ਪ੍ਰਸ਼ਾਸਨ ਨੂੰ ਜਿਹੜੇ ਪਟਵਾਰੀ ਆ ਜਾਂ ਪੂਰਾ ਫੁੱਲ ਇਹਦੇ ਨਾਲ ਕਿ ਪ੍ਰਸ਼ਾਸਨ ਆ, ਉਹਦਾ ਦਾ ਸਾਰਾ ਮੁਆਇਨਾ ਕਰਕੇ ਜਿਨ੍ਹਾਂ ਦੇ ਇਹਦੇ ਨਾਲ ਕਿ ਢਹੇ ਮਕਾਨ ਆ, ਜਿਨ੍ਹਾਂ ਦੇ ਚੁੰਦੇ ਆ ਮਕਾਨ, ਜਿਨ੍ਹਾਂ ਦੀਆਂ ਛੱਤਾਂ ਦੀ ਹਾਲਤ ਮਾੜੀ ਆ, ਉਹਨਾਂ ਨੂੰ ਮੁਆਵਜ਼ਾ ਘੱਟੋ ਘੱਟ ਪੰਜ ਲੱਖ ਰੁਪਈਆ ਦਿੱਤਾ ਜਾਵੇ।
ਕਿਹੜੇ ਕਿਹੜੇ ਪਿੰਡ ਦੀ ਗੱਲ ਕਰ ਰਹੇ ਹੋ?
ਇਹ ਤਾਂ ਇਹਦੇ ਨਾਲ ਕਿ ਬਰਨਾਲੇ ਜ਼ਿਲ੍ਹੇ ਦੇ ਤਕਰੀਬਨ ਇਹਦੇ ਨਾਲ ਕਿ ਸਾਰੇ ਪਿੰਡ ਹੀ ਹੈਗੇ ਆ, ਜਿੰਨਾ ਜਿਹਦੇ ਨਾਲ ਕਿ ਮਜ਼ਦੂਰਾਂ ਦੇ ਇਹਦੇ ਨਾਲ ਕਿ ਹਰੇਕ ਪਿੰਡ ਦੇ ਵਿੱਚ ਪੰਜ, ਦਸ, ਪੰਦਰਾਂ, ਵੀਹ ਇਹਦੇ ਨਾਲ ਘਰ ਢਏ ਹੋਏ ਆ ਹਰੇਕ ਪਿੰਡ ਦੇ ਵਿੱਚ।
ਮੈਂ ਆ ਪਰਮਜੀਤ ਕੌਰ ਗੁੰਮਟੀ। ਅੱਜ ਦਾ ਜਿਹੜਾ ਅਸੀਂ ਫੌਰੀ ਐਕਸ਼ਨ ਲਿਆ ਗਾ, ਇਹ ਹੜ੍ਹਾਂ ਤੋਂ ਪ੍ਰਭਾਵਿਤ ਲੋਕ ਜਿਨ੍ਹਾਂ ਦੇ ਬਰਸਾਤਾਂ ਕਾਰਨ ਘਰ ਨੇ ਜਿਹੜੇ ਡਿੱਗ ਚੁੱਕੇ ਨੇ, ਛੱਤਾਂ ਨੂੰ ਤਰੇੜਾਂ ਜਿਹੜੇ ਬਹੁਤਿਆਂ ਨੂੰ ਆ ਚੁੱਕੀਆਂ ਨੇ, ਬਹੁਤੇ ਡਿੱਗ ਵੀ ਚੁੱਕੇ ਨੇ, ਪਰ ਇੱਥੋਂ ਦੇ ਪ੍ਰਸ਼ਾਸਨ ਨੇ ਅਜੇ ਤੱਕ ਸਾਡੇ ਪਿੰਡਾਂ ਦੇ ਵਿੱਚ ਜਾ ਕੇ ਮਜ਼ਦੂਰਾਂ ਦੀ ਕੋਈ ਸਾਰ ਨਹੀਂ ਲਈ, ਜਦੋਂ ਕਿ ਬਾਅਦ ਵਿੱਚ ਪਹੁੰਚਣ ਦਾ ਕੀ ਫਾਇਦਾ ਜਦੋਂ ਮੌਤ ਹੋ ਜਾਂਦੀ ਆ। ਹੱਕ ਤਾਂ ਹੁਣ ਬਣਦਾ ਫੌਰੀ ਤੌਰ 'ਤੇ ਉਹਨਾਂ ਦੀ ਮਦਦ ਕਰੇ ਤਾਂ ਕਿ ਉਹ ਆਪਣੇ ਜਿਹੜੇ ਘਰ ਦੀਆਂ ਚੋਂਦੀਆਂ ਛੱਤਾਂ ਨੇ ਉਹਨਾਂ ਨੂੰ ਬਦਲ ਸਕਣ, ਜਿਹੜੀਆਂ ਡਿੱਗ ਚੁੱਕੀਆਂ ਛੱਤਾਂ ਨੇ ਉਹਨਾਂ ਦੀ ਨਵੇਂ ਸਿਰੇ ਤੋਂ ਉਸਾਰੀ ਕਰ ਸਕਣ। ਕੋਈ ਰਾਸ਼ਨ ਦਾ ਪ੍ਰਬੰਧ ਨਹੀਂ, ਕੋਈ ਕਾਗਜ਼ ਦਾ ਪ੍ਰਬੰਧ ਨਹੀਂ। ਅਸੀਂ ਇਹੀ ਮੰਗ ਕਰਦੇ ਹਾਂ, ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ, ਇਹੀ ਮੰਗ ਆ ਕਿ ਫੌਰੀ ਤੌਰ 'ਤੇ ਇਹਨਾਂ ਨੂੰ ਜਿਹੜਾ ਪੈਕੇਜ ਆ ਦਿੱਤਾ ਜਾਵੇ ਤਾਂ ਕਿ ਜਿਨ੍ਹਾਂ ਦੀ ਆਹ ਆਰਥਿਕ ਹਾਲਤ ਆ ਕਿਰਤੀ ਲੋਕਾਂ ਦੀ, ਮਜ਼ਦੂਰਾਂ ਲੋਕਾਂ ਦੀ ਸੁਧਰ ਸਕੇ।
ਹਾਂਜੀ, ਮੈਂ ਕਾਮਰੇਡ ਗੁਰਪ੍ਰੀਤ ਰੂੜੇਕੇ, ਮਜ਼ਦੂਰ ਮੁਕਤੀ ਮੋਰਚੇ ਦਾ ਸੂਬਾਈ ਆਗੂ ਹਾਂ। ਅੱਜ ਜਿਹੜੀਆਂ ਜਥੇਬੰਦੀਆਂ ਨੇ, ਇਹਦੇ ਵਿੱਚ ਦਲਿਤ ਅਤੇ ਮਜ਼ਦੂਰ ਮੁਕਤੀ ਮੋਰਚਾ ਔਰ ਭਾਈ ਲਾਲੋ ਅ, ਪੰਜਾਬੀ ਮੰਚ ਹੈ, ਇੱਕ ਮਨਰੇਗਾ ਮਜ਼ਦੂਰ ਯੂਨੀਅਨ ਹੈ, ਇਹ ਤਿੰਨ ਜਥੇਬੰਦੀਆਂ ਵੱਲੋਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ, ਕਿਉਂਕਿ ਤੁਹਾਨੂੰ ਪਤਾ ਪਿਛਲੇ ਵੀਹ ਦਿਨਾਂ ਤੋਂ ਪੰਜਾਬ ਦੇ ਅੰਦਰ ਜਿਹੜੇ ਹੜ੍ਹ ਆਏ ਹੋਏ ਨੇ, ਖਾਸ ਕਰਕੇ ਜਿਹੜੇ ਬਰਨਾਲੇ ਦੇ ਪਿੰਡਾਂ ਦੇ ਵਿੱਚ ਅੱਜ ਵੱਡੀ ਗਿਣਤੀ 'ਚ ਮਜ਼ਦੂਰ ਇਕੱਠੇ ਹੋਏ ਨੇ। ਇਹਨਾਂ ਮਜ਼ਦੂਰਾਂ ਦਾ ਵੀ ਬਹੁਤ ਵੱਡੀ ਪੱਧਰ ਤੇ ਨੁਕਸਾਨ ਹੋਇਆ। ਬਹੁਤ ਸਾਰੇ ਘਰਾਂ ਦੇ ਵਿੱਚ ਅ, ਛੱਤਾਂ ਚੋ ਰਹੀਆਂ ਨੇਗੀਆਂ, ਜਿਵੇਂ ਕਿ ਪਿਛਲੇ ਦਿਨੀ ਖਾਸ ਕਰਕੇ ਮੌੜ ਨਾਭੇ ਦੇ ਵਿੱਚ ਦੋ ਮੌਤਾਂ ਛੱਤ ਡਿੱਗਣ ਨਾਲ ਮੌਤਾਂ ਹੋਈਆਂ ਨੇਗੀਆਂ। ਇਵੇਂ ਜੇਕਰ ਪੂਰੇ ਬਰਨਾਲੇ ਦੇ ਪਿੰਡਾਂ ਦੇ ਵਿੱਚ ਜਿਹੜੇ ਮਜ਼ਦੂਰਾਂ ਦੀ ਵੀ ਬਹੁਤ ਮਾੜੀ ਹਾਲਤ ਹੈ, ਉਹਨਾਂ ਦੇ ਘਰ ਡਿੱਗ ਰਹੇ ਨੇ, ਉਹਨਾਂ ਦੇ ਮਾਲ ਪਸ਼ੂਆਂ ਲਈ ਚਾਰਾ ਨਹੀਂ ਹੈਗਾ, ਉਹਨਾਂ ਲਈ ਰਾਸ਼ਨ ਨਹੀਂ ਹੈਗਾ, ਕਿਉਂਕਿ ਉਹਨਾਂ ਦੀ ਦਿਹਾੜੀ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਹੁੰਦਾ। ਇਸ ਕਰਕੇ ਅਸੀਂ ਡੀਸੀ ਤੋਂ ਇਹਨਾਂ ਜਥੇਬੰਦੀਆਂ ਵੱਲੋਂ ਮੰਗ ਪੱਤਰ ਦੇ ਕੇ ਮੰਗ ਕੀਤੀ ਜਾ ਰਹੀ ਹੈ ਕਿ ਮਜ਼ਦੂਰਾਂ ਦੀ ਵੀ ਸਾਰ ਲਈ ਜਾਵੇ। ਜਿਵੇਂ ਤੁਸੀਂ ਮਤਲਬ ਦੂਜੇ ਸ- ਆਪਣੇ ਜ਼ਿਲ੍ਹਿਆਂ 'ਚ ਜਾ ਜਾ ਕੇ ਹਮਾਇਤ ਕਰਦੇ ਹੋਗੇ, ਅਖਬਾਰਾਂ 'ਚ ਪ- ਪ- ਆਪਣਾ ਪ੍ਰਚਾਰ ਕਰ ਰਹੇ ਹੋ, ਸੋਸ਼ਲ ਮੀਡੀਆ ਤੇ ਪ੍ਰਚਾਰ ਕਰ ਰਹੇ ਹੋ। ਅਸੀਂ ਵੇਖ ਰਹੇ ਹਾਂ ਵੀ ਪਿਛਲੇ ਦਿਨਾਂ ਦੇ ਵਿੱਚ ਸਾਡੇ ਖਾਸ ਕਰਕੇ ਬਰਨਾਲੇ ਦੀਆਂ ਬਸਤੀਆਂ ਦੇ ਲੋਕ ਆਏ, ਉਹ ਇੱਥੇ ਐਸਡੀਐਮ ਨੂੰ ਰੈੱਡ ਕਰਾਸ ਦੇ ਵਿੱਚ ਮਿੰਨਤਾਂ ਤਰਲੇ ਕਰਕੇ ਗਏ ਨੇ ਵੀ ਸਾਨੂੰ ਤਰਪਾਲਾਂ ਦਿਓ, ਸਾਡੇ ਘਰ ਡਿੱਗਣ ਵਾਲੇ ਨੇ। ਕਿਸੇ ਨੇ ਉਹਨਾਂ ਦੀ ਸਾਰ ਨਹੀਂ ਲਈ। ਇਸ ਕਰਕੇ ਅੱਜ ਜਥੇਬੰਦੀਆਂ ਵੱਲੋਂ ਮੰਗ ਪੱਤਰ ਦਿੱਤਾ ਗਿਆ ਔਰ ਆਉਣ ਵਾਲੇ ਸਮੇਂ 'ਚ ਜੇਕਰ ਪ੍ਰਸ਼ਾਸਨ ਨੇ ਮਜ਼ਦੂਰਾਂ ਦੀ ਗੱਲ ਨਾ ਸੁਣੀ ਤਾਂ ਸੰਘਰਸ਼ ਨੂੰ ਵੱਡਾ ਕੀਤਾ ਜਾਵੇ।
ਮੈਂ ਜੀਵਨ ਸਿੰਘ ਬਿਲਾਸਪੁਰ, ਦਲਿਤ ਅਤੇ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਦੇ ਆਗੂ।
ਕੀ ਕਹਿਣਾ ਚਾਹਣਾ, ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ?
ਅੱਜ ਇਹਦੇ ਨਾਲ ਕਿ ਮ- ਮੀਂਹ ਪੈਣ ਨਾਲ ਇਹਦੇ ਨਾਲ ਕਿ ਮਜ਼ਦੂਰਾਂ ਦੀ ਜਿਹੜੀ ਹਾਲਤ ਆ, ਜਿਹੜਾ ਲਗਾਤਾਰ ਇਹਦੇ ਨਾਲ ਕਿ ਪੰਦਰਾਂ ਵੀਹ ਦਿਨਾਂ ਤੋਂ ਮੀਂਹ ਪੈ ਰਿਹਾ, ਮਜ਼ਦੂਰਾਂ ਦੀ ਜਿਹੜੀ ਹਾਲਤ ਆ ਉਹ ਬਹੁਤ ਜ਼ਿਆਦਾ ਖਰਾਬ ਹੋ ਰਹੀ ਆ। ਇਹਨਾਂ ਨੂੰ ਜਿਹੜਾ ਰੋਟੀ ਪਾਣੀ ਇਹਨੂੰ ਵੀ ਇਹ ਬਹੁਤ ਔਖੇ ਹੋ ਗਏ, ਇਹਨਾਂ ਦੇ ਚੁੱਲ੍ਹੇ ਚੱਲਣੇ ਮੁਸ਼ਕਲ ਹੋ ਗਏ। ਸਰਕਾਰ ਇਹਨਾਂ ਦੀ ਮਦਦ ਕਰੇ, ਇਹਨਾਂ ਨੂੰ ਆਰਥਿਕ ਤੌਰ ਤੇ ਸਹਾਇਤਾ ਦੇਵੇ ਤਾਂ ਕਿ ਇਹਨਾਂ ਦੇ ਜਿਹੜੇ ਚੁੱਲ੍ਹੇ ਪਾਣੀ ਆ, ਚੁੱਲ੍ਹਾ ਰੋਟੀ ਪਾਣੀ ਉਹ ਚੱਲ ਸਕੇ।
ਅੱਜ ਜਿਹੜਾ ਡੀਸੀ ਬਰਨਾਲਾ ਨੂੰ ਮੰਗ ਪੱਤਰ ਦਿੱਤਾ, ਕਿਹੜੀਆਂ ਮੰਗਾਂ ਹੈਗੀਆਂ?
ਇਹ ਇਹਦੇ ਨਾਲ ਕਿ ਜਿਹੜੇ ਮਕਾਨ ਮੀਂਹ ਦੇ ਦੌਰਾਨ ਢਹੇ ਆ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਇਹਦਾ ਮੁਆਇਨਾ ਕੀਤਾ ਜਾਵੇ ਪਿੰਡਾਂ 'ਚ ਤੇ ਇਹਦੀ ਇਹਦੇ ਨਾਲ ਜਿਹੜੀ ਫੁੱਲ ਫਲੈਟ ਆ ਜਾਂ ਪ੍ਰਸ਼ਾਸਨ ਨੂੰ ਜਿਹੜੇ ਪਟਵਾਰੀ ਆ ਜਾਂ ਪੂਰਾ ਫੁੱਲ ਇਹਦੇ ਨਾਲ ਕਿ ਪ੍ਰਸ਼ਾਸਨ ਆ, ਉਹਦਾ ਦਾ ਸਾਰਾ ਮੁਆਇਨਾ ਕਰਕੇ ਜਿਨ੍ਹਾਂ ਦੇ ਇਹਦੇ ਨਾਲ ਕਿ ਢਹੇ ਮਕਾਨ ਆ, ਜਿਨ੍ਹਾਂ ਦੇ ਚੋਂਦੇ ਆ ਮਕਾਨ, ਜਿਨ੍ਹਾਂ ਦੀਆਂ ਛੱਤਾਂ ਦੀ ਹਾਲਤ ਮਾੜੀ ਆ, ਉਹਨਾਂ ਨੂੰ ਮੁਆਵਜ਼ਾ ਘੱਟੋ ਘੱਟ ਪੰਜ ਲੱਖ ਰੁਪਈਆ ਦਿੱਤਾ ਜਾਵੇ।
ਕਿਹੜੇ ਕਿਹੜੇ ਪਿੰਡ ਦੀ ਗੱਲ ਕਰ ਰਹੇ ਹੋ?
ਇਹਦਾ ਇਹਦੇ ਨਾਲ ਕਿ ਬਰਨਾਲੇ ਜ਼ਿਲ੍ਹੇ ਦੇ ਤਕਰੀਬਨ ਇਹਦੇ ਨਾਲ ਕਿ ਸਾਰੇ ਪਿੰਡ ਹੀ ਹੈਗੇ ਆ, ਜਿਨ੍ਹਾਂ ਜਿਹਦੇ ਨਾਲ ਕਿ ਮਜ਼ਦੂਰਾਂ ਦੇ ਇਹਦੇ ਨਾਲ ਕਿ ਹਰੇਕ ਪਿੰਡ ਦੇ ਵਿੱਚ ਪੰਜ, ਦਸ, ਪੰਦਰਾਂ, ਵੀਹ ਇਹਦੇ ਨਾਲ ਘਰ ਢਹੇ ਹੋਏ ਆ ਹਰੇਕ ਪਿੰਡ ਦੇ ਵਿੱਚ।
ਮੈਂ ਆ ਪਰਮਜੀਤ ਕੌਰ ਗੁੰਮਟੀ। ਅੱਜ ਦਾ ਜਿਹੜਾ ਅਸੀਂ ਫੌਰੀ ਐਕਸ਼ਨ ਲਿਆ ਗਾ, ਇਹ ਹੜ੍ਹਾਂ ਤੋਂ ਪ੍ਰਭਾਵਿਤ ਲੋਕ ਜਿਨ੍ਹਾਂ ਦੇ ਬਰਸਾਤਾਂ ਕਾਰਨ ਘਰ ਨੇ ਜਿਹੜੇ ਡਿੱਗ ਚੁੱਕੇ ਨੇ, ਸੱਤਾਂ ਨੂੰ ਤਰੇੜਾਂ ਜਿਹੜੇ ਬਹੁਤਿਆਂ ਨੂੰ ਆ ਚੁੱਕੀਆਂ ਨੇ, ਬਹੁਤੇ ਡਿੱਗ ਵੀ ਚੁੱਕੇ ਨੇ, ਪਰ ਇੱਥੋਂ ਦੇ ਪ੍ਰਸ਼ਾਸਨ ਨੇ ਅਜੇ ਤੱਕ ਸਾਡੇ ਪਿੰਡਾਂ ਦੇ ਵਿੱਚ ਜਾ ਕੇ ਮਜ਼ਦੂਰਾਂ ਦੀ ਕੋਈ ਸਾਰ ਨਹੀਂ ਲਈ, ਜਦੋਂ ਕਿ ਬਾਅਦ ਵਿੱਚ ਪਹੁੰਚਣ ਦਾ ਕੀ ਫਾਇਦਾ ਜਦੋਂ ਮੌਤ ਹੋ ਜਾਂਦੀ ਆ। ਹੱਕ ਤਾਂ ਹੁਣ ਬਣਦਾ ਫੌਰੀ ਤੌਰ ਤੇ ਉਹਨਾਂ ਦੀ ਮਦਦ ਕਰੇ ਤਾਂ ਕਿ ਉਹ ਆਪਣੇ ਜਿਹੜੇ ਘਰ ਦੀਆਂ ਚੋਂਦੀਆਂ ਸੱਤਾਂ ਨੇ ਉਹਨਾਂ ਨੂੰ ਬਦਲ ਸਕਣ, ਜਿਹੜੀਆਂ ਡਿੱਗ ਚੁੱਕੀਆਂ ਸੱਤਾਂ ਨੇ ਉਹਨਾਂ ਦੀ ਨਵੇਂ ਸਿਰੇ ਤੋਂ ਉਸਾਰੀ ਕਰ ਸਕਣ। ਕੋਈ ਰਾਸ਼ਨ ਦਾ ਪ੍ਰਬੰਧ ਨਹੀਂ, ਕੋਈ ਕਾਗਜ਼ ਦਾ ਪ੍ਰਬੰਧ ਨਹੀਂ। ਅਸੀਂ ਇਹੀ ਮੰਗ ਕਰਦੇ ਹਾਂ, ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ, ਇਹੀ ਮੰਗ ਆ ਕਿ ਫੌਰੀ ਤੌਰ ਤੇ ਇਹਨਾਂ ਨੂੰ ਜਿਹੜਾ ਪੈਕੇਜ ਆ ਦਿੱਤਾ ਜਾਵੇ ਤਾਂ ਕਿ ਜਿਨ੍ਹਾਂ ਦੀ ਆਹ ਆਰਥਿਕ ਹਾਲਤ ਆ ਕਿਰਤੀ ਲੋਕਾਂ ਦੀ, ਮਜ਼ਦੂਰਾਂ ਲੋਕਾਂ ਦੀ ਸੁਧਰ ਸਕੇ।